A C P India ਪ੍ਰਣਾਮ।
ਧੂਰੀ ਨੇਤਰ ਬੈਂਕ ਸਮਿਤੀ ਅਤੇ ਨਿਸ਼ਕਾਮ ਸੇਵਾ ਸਭਾ ਵੱਲੋਂ ਸੈਂਤੀ ਵਾਂ ਅੱਖਾਂ ਦਾ ਕੈਂਪ ਗਊਸ਼ਾਲਾ ਵਿਖੇ ਲਗਾਇਆ ਗਿਆ। ਇਸ ਕੈਂਪ ਦੇ ਮੁੱਖ ਮਹਿਮਾਨ ਡਾਕਟਰ ਏ ਆਰ ਸ਼ਰਮਾ ਰਸੀਲਾ ਗਰੁੱਪ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਮੱਖਣ ਲਾਲ ਗਰਗ ਕੈਂਬਰਿਜ ਗਰੁੱਪ ਵੀ ਪਹੁੰਚੇ।
ਆ ਜਾ।
ਜੀ, ਅੱਜ ਕੈਂਪ ਲਾਇਆ ਜਾ ਰਿਹਾ ਹੈ ਨਿਸ਼ਕਾਮ ਸੇਵਾ ਸੰਮਤੀ ਵੱਲੋਂ, ਉਹਦੇ ਬਾਰੇ ਕਹਿਣਾ ਚਾਹੁੰਦੇ?
ਨਿਸ਼ਕਾਮ ਸੇਵਾ ਸੰਮਤੀ ਧੂਰੀ, ਜੋ ਪਰਮ ਸਤਿਕਾਰਯੋਗ ਮਹਾਸ਼ਾ ਪ੍ਰਤਿਗਿਆਪਾਲ ਜੀ ਦੀ ਰਹਿਨੁਮਾਈ ਵਿੱਚ ਚੱਲ ਰਹੀ ਹੈ, ਪਿਛਲੇ ਕਈ ਸਾਲਾਂ ਤੋਂ ਅੱਖਾਂ ਦੇ ਆਪਰੇਸ਼ਨ ਦਾ ਕੈਂਪ ਲਗਾਤਾਰ ਹਰ ਸਾਲ ਲਾਉਂਦੀ ਆ ਰਹੀ ਹੈ। ਉਸੇ ਲੜੀ ਦੇ ਵਿੱਚ ਅੱਜ ਦਾ ਜੋ ਇਹ ਕੰਮ ਕੈਂਪ ਲੱਗਿਆ ਹੈ, ਇਸ ਦੇ ਵਿੱਚ ਜੋ ਮੈਨੂੰ ਪਤਾ ਲੱਗਾ ਹੈ ਕਿ ਸਵੇਰ ਸਵੇਰ ਹੀ ਹੁਣ ਤੱਕ ਤਿੰਨ ਸੌ ਤੋਂ ਉੱਪਰ ਮਰੀਜ਼ ਦੇਖੇ ਜਾ ਚੁੱਕੇ ਨੇ ਤੇ ਇੱਕ ਸੌ ਇਕੱਤੀ ਮਰੀਜ਼ ਐਸੇ ਨਿਕਲੇ ਨੇ ਜਿਨ੍ਹਾਂ ਦਾ ਕੈਟਰੈਕਟ ਦਾ ਆਪਰੇਸ਼ਨ ਹੋਏਗਾ। ਹਰ ਤਰ੍ਹਾਂ ਦਾ ਜੋ ਸਰਜਰੀ ਇੱਥੇ ਕਰੀ ਜਾਂਦੀ ਹੈ, ਉਹ ਫ੍ਰੀ ਕਰੀ ਜਾਂਦੀ ਹੈ। ਡਾਕਟਰ ਸਾਹਿਬਾਨ ਸਾਰੇ ਫ੍ਰੀ ਸੇਵਾਵਾਂ ਦਿੰਦੇ ਨੇ ਤੇ ਉਸ ਦੇ ਵਿੱਚ ਜੋ ਕੋਈ ਲੈਂਸ ਵਗੈਰਾ ਲੱਗਦੇ ਨੇ ਜਾਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਉਹ ਵੀ ਸਾਰੀਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ।
ਠੀਕ, thank you. ਹਾਂਜੀ, ਅੱਜ ਕੈਂਪ ਲਗਾਇਆ ਜਾ ਰਿਹਾ ਹੈ ਨਿਸ਼ਕਾਮ ਸੇਵਾ ਸੰਮਤੀ ਵੱਲੋਂ, ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਕੈਂਪ ਹਰ ਸਾਲ ਦੀ ਤਰ੍ਹਾਂ ਇਹ ਸੈਂਤੀਵਾਂ ਸਾਡਾ ਕੈਂਪ ਹੈ ਨਿਸ਼ਕਾਮ ਸੇਵਾ ਸਭਾ ਤੇ ਨੇਤਰ ਬੈਂਕ ਸੰਮਤੀ ਵੱਲੋਂ। ਇਹਦੇ ਟੋਟਲ ਸੰਚਾਲਕ ਜਿਹੜੇ ਪ੍ਰਧਾਨ ਮਹਾਸ਼ਾ ਪ੍ਰਤਿਗਿਆਪਾਲ ਜੀ ਨੇ। ਇਸ ਕੈਂਪ ਦੇ ਵਿੱਚ ਜੋ ਵੀ ਮਰੀਜ਼ ਆਉਂਦਾ ਹੈ, ਉਹਦਾ ਸਾਰਾ ਟ੍ਰੀਟਮੈਂਟ ਸਭ ਕੁਝ ਫ੍ਰੀ ਕੀਤਾ ਜਾਂਦਾ ਹੈ। ਲੈਂਸ ਫ੍ਰੀ ਪਾਏ ਜਾਂਦੇ ਨੇ, ਚਾਹੇ ਕਿਸੇ ਦਾ ਲੈਂਸ ਸਾਫ਼ ਕਰਨ ਵਾਲਾ ਹੈ, ਚਾਹੇ ਕੋਈ ਕਾਲਾ ਮੋਤੀ ਹੈ, ਹਰ ਇੱਕ ਦਾ ਤਰ੍ਹਾਂ ਦਾ ਟ੍ਰੀਟਮੈਂਟ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਸੀਂ ਫ੍ਰੀ ਕਰ ਟੋਟਲ ਫ੍ਰੀ ਕਰਕੇ ਬ- ਲੋਕਾਂ ਨੂੰ ਸੇਵਾ ਦਾ ਮੌਕਾ ਸੇਵਾ ਦਈਏ। ਹਰ ਇੱਕ ਨੂੰ ਅਸੀਂ ਉ- ਉਮੀਦ ਕਰਦੇ ਹਾਂ ਕਿ ਸਾਰੇ ਦੇ ਸਾਰੇ ਆ ਕੇ ਇੱਥੇ ਖੁਸ਼ ਹੋ ਕੇ ਜਾਣਗੇ ਤੇ ਇਹ ਸਾਰੇ ਕੈਂਪ ਦੇ ਜਿਹੜੇ ਆਪਰੇਸ਼ਨ ਹੈ, ਉਹਦੇ ਹਸਪੀਟਲ ਸ਼ਰਮਾ ਹਸਪੀਟਲ 'ਚ ਹੀ ਹੋਣਗੇ। ਧੰਨਵਾਦ।
ਇਹ ਹਰ ਸਾਲ ਦੀ ਤਰ੍ਹਾਂ ਬੜੇ ਵਧੀਆ ਢੰਗ ਨਾਲ ਡਾਕਟਰ ਰਮੇਸ਼ ਸ਼ਰਮਾ ਜੀ ਦੀ ਸਮੁੱਚੀ ਟੀਮ ਦੀ ਅਗਵਾਈ ਹੇਠ ਇਹ ਨਿਸ਼ਕਾਮ ਸੇਵਾ ਸੰਮਤੀ ਤੇ ਨੇਤਰ ਬੈਂਕ ਵੱਲੋਂ ਜਿਹੜਾ ਸੈਂਤੀਵਾਂ ਕੈਂਪ ਲਗਾਇਆ ਗਿਆ, ਮੈਂ ਉਹਨੂੰ ਬੜਾ ਸ਼ਲਾਘਾਯੋਗ ਕਦਮ ਸਮਝਦਾ ਸਾਡੇ ਹਲਕਾ ਧੂਰੀ ਦੇ ਨਿਵਾਸੀਆਂ ਲਈ। ਹਰ ਸਾਲ ਇਹ ਉਹ ਵਿਅਕਤੀਆਂ ਦੀ ਨਿਗਾਹ ਲੈ ਕੇ ਆਉਂਦੇ ਹੈ ਜਿਨ੍ਹਾਂ ਦੀ ਅੱਖਾਂ ਵਿੱਚ ਮੋਤੀਆ ਉਤਰਿਆ ਹੁੰਦਾ ਜਾਂ ਜਿਹੜੇ ਅੱਖਾਂ ਤੋਂ ਨਹੀਂ ਦੇਖ ਸਕਦੇ। ਕਿਸੇ ਨੂੰ ਦਿਖਾਉਣਾ, ਕਿਸੇ ਦੀ ਨਿਗਾਹ ਵਾਪਸ ਲਿਆਉਣੀ, ਇਹ ਬਹੁਤ ਵੱਡੀ ਸੇਵਾ ਹੈ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਡਾਕਟਰ ਸਾਹਿਬ ਦੀ ਪੂਰੀ ਸਮੁੱਚੀ ਟੀਮ ਦਾ, ਉਹਨਾਂ ਦੀ ਡਾਟਰ ਇਨ ਲਾਅ ਦਾ ਤੇ ਸਮੂਹ ਉਹਨਾਂ ਦੇ ਜਿਹੜੇ ਡਾਕਟਰਸ ਕਲੀਗਸ ਨੇ ਉਹਨਾਂ ਦਾ ਕਿ ਇੰਨਾ ਚੰਗਾ ਕੰਮ ਉਹ ਕਰ ਰਹੇ ਨੇ ਤੇ ਸਾਡੇ ਧੂਰੀ ਵਾਸੀਆਂ ਨੂੰ, ਜਿਹੜੇ ਬੱਚੇ ਨਹੀਂ ਦੇਖ ਸਕਦੇ ਸੀ, ਜਿਹੜੇ ਵਿਅਕਤੀ ਨਹੀਂ ਦੇਖ ਸਕਦੇ ਸੀ, ਜਿਨ੍ਹਾਂ ਦੀ ਨਿਗਾਹ ਨਹੀਂ ਸੀ, ਉਹਨਾਂ ਦੀ ਨਿਗਾਹ ਵਾਪਸ ਲਿਆਉਣ ਦਾ ਕੰਮ ਕਰਦੇ ਆ। ਬੜਾ ਚੰਗਾ ਕੰਮ ਹੈ।
ਡਾਕਟਰ।
ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਪਵਨ ਹਰਚੰਦਪੁਰੀ, ਪ੍ਰਧਾਨ, ਕੇਂਦਰੀ ਪੰਜਾਬੀ ਲੇਖਕ ਸਭਾ ਸਿੱਖ।
ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਧੂਰੀ ਨੇਤਰਦਾਨ ਸੰਮਤੀ ਵੱਲੋਂ ਬਹੁਤ ਵੱਡਾ ਕੈਂਪ ਲਾਇਆ ਜਾ ਰਿਹਾ। ਪਿਛਲੇ ਬਹੁਤ ਸਾਲਾਂ ਤੋਂ ਮਹਾਸ਼ਾ ਪ੍ਰਤਿਗਿਆਪਾਲ ਜੀ ਦੀ ਅਗਵਾਈ ਵਿੱਚ ਹਰ ਸਾਲ ਕੈਂਪ ਲਾਏ ਜਾਂਦੇ ਨੇਗੇ ਤੇ ਲੋਕਾਂ ਦੀ ਮੁਫਤ ਜਿਹੜੇ ਹੈਗੇ ਆਪਰੇਸ਼ਨ ਕੀਤੇ ਜਾਂਦੇ ਨੇ ਤੇ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਇਹ ਜਿਹੜਾ ਹੈਗਾ ਬਹੁਤ ਵੱਡਾ ਭਲੇ ਦਾ ਕੰਮ ਕਰਦੀ ਹੈ ਜੀ, ਤੇ ਜਿਹੜੇ ਲੋਕ ਗਰੀਬ ਲੋਕ ਆਪ ਪੈਸੇ ਦੇ ਕੇ ਨਹੀਂ ਆਪਰੇਸ਼ਨ ਕਰਵਾ ਸਕਦੇ, ਉਹਨਾਂ ਵਾਸਤੇ ਇਹ ਨਿਆਮਤ ਹੈ ਇਸ ਇਲਾਕੇ ਵਾਸਤੇ। ਤੇ ਬਾਹਰੋਂ ਡਾਕਟਰ ਮੰਗਾ ਕੇ, ਜਿਹੜੇ ਕਿ ਬਹੁਤ ਵਧੀਆ ਡਾਕਟਰ ਨੇਗੇ, ਉਹ ਇੱਥੇ ਆਪਰੇਸ਼ਨ ਕਰਦੇ ਨੇਗੇ। ਤੇ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਭਲੇ ਦਾ ਕੰਮ ਸਾਡੀ ਧੂਰੀ ਨੇਤਰਦਾਨ ਸੰਮਤੀ ਵੱਲੋਂ ਕੀਤਾ ਜਾ ਰਿਹਾ। ਤੇ ਸਾਨੂੰ ਸ਼ਰਮਾ ਜੀ ਦੀ, ਜੋ ਏਪੀ ਵਾਲੇ ਸ਼ਰਮਾ ਆਰ ਸ਼ਰਮਾ ਜੀ ਨੇ, ਉਹਨਾਂ ਦੀ, ਮੱਖਣ ਲਾਲ ਉਹਨਾਂ ਦੀ ਜਾਂ ਹੋਰ ਜਿਹੜੇ ਇੱਥੇ ਦੇ ਦਾਨੀ ਲੋਕ ਨੇਗੇ, ਉਹਨਾਂ ਦੀ ਬਹੁਤ ਵੱਡੀ ਜਿਹੜੀ ਹੈਗੀ ਆ ਜੀ, ਮੈਂ ਸਮਝਦਾ ਸਹਾਇਤਾ ਮਿਲਦੀ ਹੈ ਇਸ ਗੱਲ ਦੇ ਵਿੱਚ। ਡਾਕਟਰ ਮੇਰ ਜੀ, ਜਿਨ੍ਹਾਂ ਦਾ ਅੱਖਾਂ ਦਾ ਹਸਪਤਾਲ ਹੈਗਾ ਇੱਥੇ ਧੂਰੀ ਦੇ ਵਿੱਚ, ਉਹ ਇਸ ਅੱਜ ਕੱਲ੍ਹ ਇਹਦੀ ਅਗਵਾਈ ਕਰ ਰਹੇ ਨੇਗੇ। ਤੇ ਮੈਂ ਸਮਝਦਾ ਵੀ ਇਹ ਭਲੇ ਦੇ ਕੰਮ ਦੇ ਵਿੱਚ ਹੋਰ ਵੀ ਬਹੁਤ ਸਾਰੀ ਸੰਗਤ ਜਿਹੜੀ ਹੈਗੀ ਆ ਜੀ ਸੇਵਾ ਦੇ ਵਿੱਚ ਲੱਗੀ ਹੋਈ ਹੈ ਜੀ, ਤੇ ਲੋਕਾਂ ਦਾ ਭਲਾ ਹੋ ਰਿਹਾ। ਧੰਨਵਾਦ।
ਹਾਂਜੀ ਬਖਸ਼ੀ ਸਾਹਿਬ ਜੀ, ਅੱਜ ਨਿਸ਼ਕਾਮ ਸੇਵਾ ਸੰਮਤੀ ਵੱਲੋਂ ਕੈਂਪ ਲਗਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧੂਰੀ ਨੇਤਰ ਬੈਂਕ ਸੰਮਤੀ ਵੱਲੋਂ ਬਹੁਤ ਵੱਡਾ ਉਪਰਾਲਾ ਹੈ। ਪਿਛਲੇ ਕਈ ਸਾਲਾਂ ਤੋਂ ਇਹ ਜਿਹੜੀ ਹੈ ਰਵਾਇਤ ਚਲੀ ਆ ਰਹੀ ਹੈ ਸਾਡੀ ਕਿ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲਾਜ ਪ੍ਰਣਾਲੀ ਹੈ ਜਿਹੜੀ ਬੜੀ ਮਹਿੰਗੀ ਹੁੰਦੀ ਜਾ ਰਹੀ ਹੈ, ਔਰ ਇਸ ਕੈਂਪ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਜਿਹੜਾ ਲਾਹਾ ਲੈਣ ਦੇ ਲਈ ਹੈ, ਉਹ ਜਿੱਥੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਉੱਥੇ ਅਸੀਂ ਇਸ ਦੇ ਬਦਲੇ ਨੇਤਰ ਬੈਂਕ ਸੰਮਤੀ ਦੀ ਜਿੰਨੀ ਸ਼ਲਾਘਾ ਕਰੀਏ ਉਹ ਥੋੜ੍ਹੀ ਹੈ, ਕਿਉਂਕਿ ਮੈਂ ਜਿਸ ਤਰ੍ਹਾਂ ਕਿ ਜ਼ਿਕਰ ਕੀਤਾ ਕਿ ਸ਼ਹਿਰ ਦੇ ਵਿੱਚ ਬਿਨਾਂ ਕਿਸੇ ਆਪਰੇਸ਼ਨ ਤੋਂ ਲੈਂਜ ਪਾਉਣ ਦਾ ਜਿਹੜਾ ਕੰਮ ਹੈ ਜਾਂ ਅੱਖਾਂ ਦੀ ਚੈੱਕਅਪ ਹੈ ਜਾਂ ਮੁਫਤ ਦਵਾਈਆਂ ਹੈ, ਇਹ ਬਹੁਤ ਵੱਡਾ ਸ਼ਾਨਦਾਰ ਉਪਰਾਲਾ ਹੈ।
ਚੇਅਰਮੈਨ ਸਾਹਿਬ ਜੀ, ਅੱਜ ਆਪਣੇ ਕੈਂਪ ਲਗਾਇਆ ਜਾ ਰਿਹਾ ਨਿਸ਼ਕਾਮ ਸੇਵਾ ਸੰਮਤੀ ਵੱਲੋਂ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਉਰੇ ਨਿਸ਼ਕਾਮ ਸੇਵਾ ਸੰਮਤੀ ਵੱਲੋਂ ਜੋ ਕੈਂਪ ਲਗਾਇਆ ਜਾ ਰਿਹਾ ਹੈ, ਇਹ ਮੇਰੇ ਖਿਆਲ ਹੈ ਵੀ ਪੈਂਤੀ ਛੱਤੀ ਵਾਂ ਹੋਊਗਾ ਜੀ।
ਪੈਂਤੀ ਜੀ।
ਹਾਂ, ਤੇ ਸਾਡੇ ਸ਼ਹਿਰ ਦੇ ਬਹੁਤ ਹੀ ਸਮਾਜ ਸੇਵੀ ਮਹਾਸ਼ਾ ਪ੍ਰਤਿਗਿਆਪਾਲ ਜੀ ਦੀ ਪ੍ਰੇਰਨਾ ਸਦਕਾ ਉਹਨਾਂ ਨੇ ਵੀ ਬਹੁਤ ਸੇਵਾ ਕੀਤੀ ਹੈ। ਹੁਣ ਉਹ ਸਰੀਰਕ ਤੌਰ ਤੇ ਥੋੜ੍ਹੇ ਜਿਹੇ ਕਮਜ਼ੋਰ ਹੋ ਗਏ, ਪਰ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਨਾਲ ਸਾਰੀ ਟੀਮ, ਡਾਕਟਰ ਸਾਹਿਬ ਬਹੁਤ ਦੇਰ ਤੋਂ ਸੇਵਾ ਕਰ ਰਹੇ ਨੇ ਤੇ ਅ, ਪ੍ਰਵੀਨ ਜੀ, ਤੇ ਬਹੁਤ ਹੀ ਜਾਣੇ ਕਿਹਦਾ ਕਿਹਦਾ ਨਾਮ ਲਵਾਂ ਫਿਰ ਹੈ, ਤੇ ਬਹੁਤ ਹੀ ਸੇਵਾ ਭਾਵਨਾ ਦੇ ਨਾਲ ਕੰਮ ਕਰਦੇ ਨੇ ਔਰ ਬਹੁਤ ਦੇਰ ਤੋਂ ਕਰ ਰਹੇ ਨੇ। ਔਰ ਹੋਰ ਵੀ ਇਹਨਾਂ ਦੇ ਜਿਵੇਂ ਹਸਪੀਟਲ ਦੇ ਵਿੱਚ ਸਵੇਰੇ ਮਰੀਜ਼ਾਂ ਵਾਸਤੇ ਦੁੱਧ, ਖਿਚੜੀ ਵਗੈਰਾ ਦਾ ਬਹੁਤ ਹੀ ਧੂਰੀ ਦਾ ਨਾਮ ਰੋਸ਼ਨ ਕੀਤਾ ਹੋਇਆ ਇਹਨਾਂ ਨੇ। ਮੈਂ ਚਾਹੁੰਦਾ ਪ੍ਰਮਾਤਮਾ ਇਹਨਾਂ ਨੂੰ ਇੰਨੀ ਹਿੰਮਤ ਹੋਰ ਦੇਵੇ ਤਾਂ ਕਿ ਹੋਰ ਸਮਾਜ ਸੇਵਾ ਦੇ ਕੰਮ ਕਰਨ, ਤੇ ਇਹੀ ਅਰਦਾਸ ਕਰਦਾ ਪ੍ਰਮਾਤਮਾ ਮੂਹਰੇ, ਸਾਰਿਆਂ ਨੂੰ ਪ੍ਰਮਾਤਮਾ ਬਲ ਬਖਸ਼ੇ, ਮਿਹਨਤ ਕਰਨ।
ਹਾਂ, ਮੇਰੇ ਕੋਲ ਹੋ ਗਈ, ਹੋ ਗਈ, ਹਾਂ।
ਕੋਈ ਨਾ।